ਤੁਸੀਂ ਜਾਣਦੇ ਆ ਉਹਨਾਂ ਨੂੰ, ਜਿਹੜੇ ਛੋਟੇ ਛੋਟੇ ਚੈਨਲ ਚੱਲ ਕੇ ਨਾ YouTube ਵਾਲੇ, ਇਹ ਸਾਰੇ ਬਲੈਕਮੇਲਰ ਨੇ।
ਹਾਂਜੀ। ਹਾਂਜੀ।
They are almost blackmail totally, ਤੁਹਾਨੂੰ ਪਤਾ ਹੀ ਹੈ।
ਸਰ, ਤੁਸੀਂ ਇਹ ਗੱਲ ਨਹੀਂ ਕਹਿ ਸਕਦੇ, ਦੇਖੋ, ਯਾਨੀ ਤੁਸੀਂ ਕਹਿਣਾ ਇਹ ਚਾਹੁੰਦੇ ਹੋ ਕਿ ਜਿੰਨਾ ਵੀ ਮੀਡੀਆ ਵਾ ਵੀ ਸਾਰਾ ਦਾ ਸਾਰਾ ਬਲੈਕਮੇਲਰ ਹੈ।
ਹਾਲਾਂਕਿ ਜਿਹੜਾ ਪ੍ਰਿੰਟ ਮੀਡੀਆ ਜਿਹੜਾ ਪ੍ਰਿੰਟ ਨਾ ਨਾ ਨਾ, ਇਹ ਮੇਰੀ ਗੱਲ ਤੁਸੀਂ ਸੁਣੋ ਧਿਆਨ ਨਾਲ।
ਹਾਂਜੀ।
ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਤੁਹਾਨੂੰ ਇੱਕ ਕਹਿ ਰਿਹਾ ਵੀ ਪ੍ਰਿੰਟ ਮੀਡੀਆ ਅੱਜ ਵੀ ਸਹੀ ਚੱਲ ਰਿਹਾ। ਜਿਹੜੇ ਆ YouTube channel ਚੱਲ ਪਏ, they are totally blackmailer, ਮੈਂ ਉਹਨਾਂ ਬਾਰੇ ਕਹਿ ਰਿਹਾ।
ਠੀਕ ਹੈ। ਠੀਕ ਹੈ ਸਰ, ਧੰਨਵਾਦ ਸਰ, ਬਿਲਕੁਲ, ਬਹੁਤ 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 ਧੰਨਵਾਦ ਸਰ ਤੁਹਾਡਾ।
ਓਕੇ, ਤੁਸੀਂ ਜਾਣਦੇ ਆ ਉਹਨਾਂ ਨੂੰ, ਜਿਹੜੇ ਛੋਟੇ ਛੋਟੇ ਚੈਨਲ ਚੱਲ ਕੇ ਨਾ YouTube ਵਾਲੇ, ਇਹ ਸਾਰੇ ਬਲੈਕਮੇਲਰ ਨੇ।
ਹਾਂਜੀ। ਹਾਂਜੀ।
They are almost blackmail totally, ਤੁਹਾਨੂੰ ਪਤਾ ਹੀ ਹੈ।
ਸਰ, ਤੁਸੀਂ ਇਹ ਗੱਲ ਨਹੀਂ ਕਹਿ ਸਕਦੇ, ਦੇਖੋ, ਯਾਨੀ ਤੁਸੀਂ ਕਹਿਣਾ ਇਹ ਚਾਹੁੰਦੇ ਹੋ ਕਿ ਜਿੰਨਾ ਵੀ ਮੀਡੀਆ ਵਾ ਵੀ ਸਾਰਾ ਦਾ ਸਾਰਾ ਬਲੈਕਮੇਲਰ ਹੈ।
ਹਾਲਾਂਕਿ ਜਿਹੜਾ ਪ੍ਰਿੰਟ ਮੀਡੀਆ ਜਿਹੜਾ ਪ੍ਰਿੰਟ ਨਾ ਨਾ ਨਾ, ਇਹ ਮੇਰੀ ਗੱਲ ਤੁਸੀਂ ਸੁਣੋ ਧਿਆਨ ਨਾਲ।
ਹਾਂਜੀ।
ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਤੁਹਾਨੂੰ ਇੱਕ ਕਹਿ ਰਿਹਾ ਵੀ ਪ੍ਰਿੰਟ ਮੀਡੀਆ ਅੱਜ ਵੀ ਸਹੀ ਚੱਲ ਰਿਹਾ। ਜਿਹੜੇ ਆ YouTube channel ਚੱਲ ਪਏ, they are totally blackmailer, ਮੈਂ ਉਹਨਾਂ ਬਾਰੇ ਕਹਿ ਰਿਹਾ।
ਠੀਕ ਹੈ। ਠੀਕ ਹੈ ਸਰ, ਧੰਨਵਾਦ ਸਰ, ਬਿਲਕੁਲ, ਬਹੁਤ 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 ਧੰਨਵਾਦ ਸਰ ਤੁਹਾਡਾ।
ਓਕੇ, ਤੁਸੀਂ ਜਾਣਦੇ ਆ ਉਹਨਾਂ ਨੂੰ, ਜਿਹੜੇ ਛੋਟੇ ਛੋਟੇ ਚੈਨਲ ਚੱਲ ਕੇ ਨਾ YouTube ਵਾਲੇ, ਇਹ ਸਾਰੇ ਬਲੈਕਮੇਲਰ ਨੇ।
ਹਾਂਜੀ। ਹਾਂਜੀ।
They are almost blackmail totally, ਤੁਹਾਨੂੰ ਪਤਾ ਹੀ ਹੈ।
ਸਰ, ਤੁਸੀਂ ਇਹ ਗੱਲ ਨਹੀਂ ਕਹਿ ਸਕਦੇ, ਦੇਖੋ, ਯਾਨੀ ਤੁਸੀਂ ਕਹਿਣਾ ਇਹ ਚਾਹੁੰਦੇ ਹੋ ਕਿ ਜਿੰਨਾ ਵੀ ਮੀਡੀਆ ਵਾ ਵੀ ਸਾਰਾ ਦਾ ਸਾਰਾ ਬਲੈਕਮੇਲਰ ਹੈ।
ਹਾਲਾਂਕਿ ਜਿਹੜਾ ਪ੍ਰਿੰਟ ਮੀਡੀਆ ਜਿਹੜਾ ਪ੍ਰਿੰਟ ਨਾ ਨਾ ਨਾ, ਇਹ ਮੇਰੀ ਗੱਲ ਤੁਸੀਂ ਸੁਣੋ ਧਿਆਨ ਨਾਲ।
ਹਾਂਜੀ।
ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਤੁਹਾਨੂੰ ਇੱਕ ਕਹਿ ਰਿਹਾ ਵੀ ਪ੍ਰਿੰਟ ਮੀਡੀਆ ਅੱਜ ਵੀ ਸਹੀ ਚੱਲ ਰਿਹਾ। ਜਿਹੜੇ ਆ YouTube channel ਚੱਲ ਪਏ, they are totally blackmailer, ਮੈਂ ਉਹਨਾਂ ਬਾਰੇ ਕਹਿ ਰਿਹਾ।
ਠੀਕ ਹੈ। ਠੀਕ ਹੈ ਸਰ, ਧੰਨਵਾਦ ਸਰ, ਬਿਲਕੁਲ, ਬਹੁਤ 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 ਧੰਨਵਾਦ ਸਰ ਤੁਹਾਡਾ।
ਓਕੇ।